ਨਾਨਕ ਸਾਹਿਬ ਮਹਾਰਾਜ ਦੇ ਚਾਚਾ ਜੀ ਵੱਡੇ ਬਾਬਾ ਕਾਲੂ ਜੀ ਪੜ੍ਹ ਲਿਖ ਗਏ। ਉਹਨਾਂ ਨੂੰ ਰਾਏ ਬੁਲਾਰ ਭੱਟੀ ਨੇ ਆਪਣੇ ਕੋਲ ਮਾਲ ਮੰਤਰੀ ਦਾ ਅਹੁਦਾ ਦੇ ਦਿੱਤਾ, ਜਿਹੜਾ ਜ਼ਮੀਨ ਜਾਇਦਾਦ ਦਾ ਸਾਰਾ ਹਿਸਾਬ ਕਿਤਾਬ ਰੱਖਦਾ, ਉਹਨੂੰ ਪਟਵਾਰੀ ਵੀ ਕਿਹਾ ਜਾਂਦਾ। ਪਲਵਾਲੀ ਤੋਂ ਸ਼ਬਦ ਪਟਵਾਰੀ ਬਣਿਆ। ਸਾਧ ਸੰਗਤ, ਜਦੋਂ ਆਪਣੇ ਕੋਲ ਉਹਨਾਂ ਨੇ ਰੱਖ ਲਿਆ ਉਹਨਾਂ ਨੂੰ ਪਟਵਾਰ ਪੁਣੇ ਜ਼ਮੀਨ ਜਾਇਦਾਦ ਦੇ ਹਿਸਾਬ ਕਿਤਾਬ ਰਹੇ, ਲੋਕ ਉਹਨਾਂ ਨੂੰ ਫਿਰ ਕਾਲੂ ਦੇ ਨਾਲ ਜਾਣਨ ਲੱਗ ਪਏ, ਭਾਈ ਮਹਿਤਾ ਕਾਲੂ। ਸਾਧ ਸੰਗਤ, ਮਹਿਤਾ ਕੋਈ ਉਹਨਾਂ ਦਾ ਗੋਤ ਬਰਾਦਰੀ ਨਹੀਂ। ਮਹਿਤਾ ਕਹਿੰਦੇ ਨੇ ਜਿਹੜਾ ਮਾਲ ਮੰਤਰੀ ਦੇ ਅਹੁਦੇ ਤੇ ਹੋਵੇ। ਲਬ ਕੂੜ ਤੋਂ ਮਹਿਤਾ ਕਹੀਏ, ਮਹਿਤੇ ਦਾ ਅਰਥ ਮੰਤਰੀ। ਉਸ ਮਾਲ ਮੰਤਰੀ ਭਾਵ ਜ਼ਮੀਨ ਜਾਇਦਾਦ ਦੇ ਹਿਸਾਬ ਕਰਕੇ ਮਹਿਤਾ ਕਾਲੂ ਕਹਿਣ ਲੱਗ ਪਏ। ਉਹਨਾਂ ਦੇ ਘਰ ਮਾਂ ਤ੍ਰਿਪਤਾ ਜੀ ਦੀ ਕੁੱਖ ਤੋਂ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ, ਉਹਦਾ ਨਾਮ ਇਤਿਹਾਸ ਵਿੱਚ ਰੱਖਿਆ ਨਾਨਕੀ। ਫਿਰ 5 ਸਾਲ ਗੁਜ਼ਰ ਗਏ। 5 ਸਾਲ ਬੇਦੀਆਂ ਦੇ ਘਰ ਕੋਈ ਔਲਾਦ ਨਾ ਹੋਈ। 5 ਸਾਲ ਮਹਿਤਾ ਕਾਲੂ ਮਾਂ ਤ੍ਰਿਪਤਾ ਜੀ ਦੇ ਘਰ ਕੋਈ ਔਲਾਦ ਨਾ ਹੋਈ। 5 ਸਾਲਾਂ ਬਾਅਦ ਨਿਰੰਕਾਰ ਨੇ ਪੁਕਾਰ ਸੁਣੀ। ਇਸ ਧਰਤੀ ਤੇ ਖੁਦ ਨਿਰੰਕਾਰ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਕਾਸ਼ ਲੈਣਾ ਸੀ। ਸਾਧ ਸੰਗਤ, ਕਹਿੰਦੇ ਕੁਝ ਮਹੀਨੇ ਪਹਿਲੇ ਹਾਲਾਤ ਬਦਲ ਗਏ ਬਾਹਰ ਦੇ ਇਲਾਕੇ ਦੇ। ਤਲਵੰਡੀ ਦੇ ਇਲਾਕੇ ਵਿੱਚ ਚੋਰੀਆਂ ਹੋਣੀਆਂ ਬੰਦ ਹੋ ਗਈਆਂ। ਤਲਵੰਡੀ ਦੇ ਇਲਾਕੇ ਵਿੱਚ ਲੋਕ ਬੇਈਮਾਨੀ ਕਰਨੀ ਛੱਡ ਗਏ। ਰਾਏ ਭੋਏ ਬਾਹਰ ਦੇ ਇਲਾਕੇ ਵਿੱਚ ਆਪਸ ਲੋਕਾਂ ਵਿੱਚ ਪਿਆਰ ਪ੍ਰੇਮ, ਭਰਾਵਾਂ 'ਚ ਪਿਆਰ ਵਧਣ ਲੱਗ ਪਿਆ। ਕਈ ਕਈ ਸਾਲਾਂ ਦਾ ਵੈਰ ਲੋਕਾਂ ਦੇ ਮਨ 'ਚੋਂ ਆਪੇ ਹੀ ਨਿਕਲ ਗਿਆ। ਪਤਾ ਨਹੀਂ ਕਿਉਂ ਉਸ ਇਲਾਕੇ ਦਾ ਰਾਏ ਭੋਏ ਦਾ ਨਵਾਬ ਉਹ ਬੜਾ ਧਾਰਮਿਕ ਖਿਆਲਾਂ ਵਾਲਾ ਧਾਰਮਿਕ ਹੋ ਗਿਆ। ਉਹਦੇ ਅੰਦਰ ਨਾਮ ਦੀ ਧਰਮ ਦੀ ਜੋਤ ਜਗਣ ਲੱਗ ਪਈ। ਉੱਥੇ ਰਹਿਣ ਵਾਲੇ ਲੋਕ ਧਰਮੀ ਹੋਣ ਲੱਗ ਪਏ। ਭਾਈ ਸੰਤੋਖ ਸਿੰਘ ਲਿਖਦੇ, ਹੋਵੇ ਵੀ ਕਿਉਂ ਨਾ। ਉਹ ਦੁਨੀਆ ਦੇ ਲੋਕੋ, ਇੱਕ ਦੁਨਿਆਵੀ ਕੋਈ ਰਾਜੇ ਮੰਤਰੀ ਨੇ ਆਉਣਾ ਹੋਵੇ, ਲੋਕ ਸੜਕਾਂ ਵਿੱਚ ਝਾੜੂ ਫੇਰਦੇ ਨੇ, ਪਾਣੀ ਛਿੜਕਦੇ ਨੇ, ਕਲੀਆਂ ਵਖੇਰਦੇ ਨੇ। ਜਿਹੜੀ ਧਰਤੀ ਤੇ ਰੱਬ ਗੁਰੂ ਨਾਨਕ ਨੇ ਆਉਣਾ ਹੋਵੇ, ਰੱਬ ਨੇ ਆਪਣੇ ਆਪ ਉਹ ਧਰਤੀ ਸਵਰਗ ਬਣਾ ਦਿੱਤੀ। ਹੁਣ ਉਸ ਧਰਤੀ ਤੇ ਉਹ ਆ ਰਿਹਾ ਜਿਹਦੇ ਪੈਰਾਂ ਨੂੰ ਨਮਸਕਾਰ ਕਰਕੇ ਦੁਨੀਆ ਕਹੇਗੀ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਇਤਿਹਾਸ ਕਹਿੰਦਾ ਉਸੇ ਨਗਰ ਦੀ ਗਰੀਬਣੀ ਔਰਤ ਮੁਸਲਮਾਨ ਜਿਹੜੀ ਦਾਈ ਪੁਣੇ ਦਾ ਕੰਮ ਕਰਦੀ, ਉਹਦੇ ਭਾਗ ਜਾਗੇ, ਉਹਨੂੰ ਸੇਵਾ ਮਿਲੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਵੇਲੇ। ਕੁਝ ਦਿਨ ਪਹਿਲਾਂ ਉਹ ਸੇਵਾ ਕਰਨ ਆਉਂਦੀ ਰਹੀ। ਇੱਕ ਦਿਨ ਪੂਰਾ ਪਰਿਵਾਰ ਬੈਠਾ, ਬੈਠੇ ਪਰਿਵਾਰ ਬੇਦੀਆਂ ਦਾ ਪਰਿਵਾਰ, ਜਿਨ੍ਹਾਂ ਦੇ ਘਰ ਵਿੱਚ ਪੈਸਾ, ਸਰੱਗੀ, ਜਾਇਦਾਦ ਸਭ ਕੁਝ ਹੈ। ਪਰਿਵਾਰ ਨੂੰ ਵੇਖ ਕੇ ਆਉਂਦਿਆਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਦਾਦਾ ਬਾਬਾ ਸ਼ਿਵ ਰਾਮ ਜੀ ਨੂੰ ਬੁਲਾਇਆ। ਪੂਰੇ ਪਰਿਵਾਰ ਨੂੰ ਵੇਖ ਕੇ ਫਿਰ ਮਹਿਤਾ ਕਾਲੂ ਵੱਲ ਵੇਖ ਕੇ ਬੋਲੀ, ਮਹਿਤਾ ਕਲਿਆਣ ਦਾਸ, ਅੱਲਾਹ ਤਾਲਾ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ, ਰੱਬ ਨੇ ਤੁਹਾਨੂੰ ਜ਼ਮੀਨ ਜਾਇਦਾਦ ਪੈਸਾ ਦਿੱਤਾ ਹੈ, 5 ਸਾਲ ਪਹਿਲਾਂ ਤੇਰੇ ਘਰ ਧੀ ਹੋਈ ਸੀ, 5 ਸਾਲਾਂ ਬਾਅਦ ਅੱਲਾਹ ਤਾਲਾ ਨੇ ਨਜ਼ਰ ਕੀਤੀ, ਜੇ ਇਸ ਵਾਰ ਤੇਰੇ ਪੁੱਤਰ ਹੋਇਆ ਨਾ ਮਹਿਤਾ ਕਾਲੂ, ਮੈਨੂੰ ਗਰੀਬਣੀ ਨੂੰ ਚਾਰ ਪੈਸੇ ਖੁਸ਼ ਹੋ ਕੇ ਦੇ ਦੇਈਂ, ਮੇਰਾ ਬੁਢੇਪਾ ਸੌਖਾ ਲੰਘ ਜਾਏ। ਵੇਖੀਂ ਕੰਜੂਸੀ ਨਾ ਕਰੀਂ, ਮੇਰੇ ਘਰ ਦਾਣੇ ਮੁੱਕ ਗਏ ਨੇ, 2 ਮਣ ਦਾਣੇ ਦੇ ਦੇਈਂ, ਸਿਆਲ ਸੌਖਾ ਲੰਘ ਜਾਏਗਾ। ਇੱਕ ਅੱਧਾ ਗਰਮ ਕੱਪੜਾ ਬਿਸਤਰਾ ਦੇ ਦੇਈਂ। ਲੋਕ ਕੱਪੜੇ ਤੇ ਦਿੰਦੇ ਨੇ, ਪਹਿਨਣ ਵਾਲੇ ਨਹੀਂ। ਮਹਿਤਾ ਕਾਲੂ, ਕੋਈ ਗਰਮ ਕੱਪੜਾ ਦੇ ਦੇਈਂ। ਅੱਜ ਪੂਰੇ ਪਰਿਵਾਰ ਨੂੰ ਕਿਹਾ, ਜੇ ਤੁਹਾਡੇ ਘਰ ਪੁੱਤਰ ਹੋਇਆ। ਉੱਠ ਕੇ ਬਾਬਾ ਸ਼ਿਵ ਰਾਮ ਮਹਿਤਾ ਕਾਲੂ ਜੀ ਨੇ ਕਿਹਾ, ਦੌਲਤਾਂ ਦਾਈ, ਤੇਰੀ ਜ਼ਬਾਨ ਬਖਤਾਵਰ ਹੋਏ, ਜੋ ਤੂੰ ਮੰਗ ਰਹੀ ਹੈ ਤੈਨੂੰ ਵਧਾਈ ਖੁਸ਼ ਹੋ ਕੇ ਦਵਾਂਗੇ। ਕੌਣ ਦੱਸੇ ਦੌਲਤਾਂ ਦਾਈ, ਤੂੰ ਪੈਸੇ ਮੰਗਨੀ ਹੈ, ਤੂੰ ਕੱਪੜੇ ਤੇ ਦਾਣੇ ਮੰਗਨੀ ਹੈ, ਦੌਲਤਾਂ ਤੈਨੂੰ ਪਤਾ ਹੀ ਨਹੀਂ, ਤੂੰ ਇਸ ਧਰਤੀ ਦੀ ਪਹਿਲੀ ਭਾਗਾਂ ਵਾਲੀ ਔਰਤ ਹੈ। ਇਸ ਧਰਤੀ ਤੇ ਜਨਮ ਦੇਣ ਵਾਲੀ ਮਾਂ ਤ੍ਰਿਪਤਾ ਨੂੰ ਗੁਰੂ ਨਾਨਕ ਦੇ ਦਰਸ਼ਨ ਬਾਅਦ ਵਿੱਚ ਹੋਣਗੇ, ਪਹਿਲਾਂ ਦਰਸ਼ਨ ਹੀ ਤੈਨੂੰ ਹੋਣਗੇ। ਤੂੰ ਤੇ ਦੁਨੀਆ ਦੀ ਪਹਿਲੀ ਭਾਗਾਂ ਵਾਲੀ। ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਦੀਦਾਰ ਪਾਏ, ਉਹ ਦੌਲਤਾਂ ਦਾਈ ਨੇ। ਸਾਧ ਸੰਗਤ, ਜਿੱਦਣ ਫਿਰ ਪ੍ਰਕਾਸ਼ ਹੁੰਦਾ ਹੈ, ਉਦਣ ਬੜੀ ਅਚਰਜ ਖੇਡ ਵਾਪਰੀ। ਅੱਧੀ ਰਾਤ ਦਾ ਵਕਤ ਹੋਇਆ। ਸਿੰਧੀ ਲੋਕ ਮੈਂ ਵੇਖੇ ਨੇ ਸਾਧ ਸੰਗਤ, ਸਿੰਧ ਵਿੱਚ ਨਨਕਾਣਾ ਸਾਹਿਬ ਤੇ ਇੱਧਰ ਛੱਤੀਸਗੜ੍ਹ ਰਾਏਪੁਰ, ਜਿੱਥੇ ਜਿੱਥੇ ਉਹ ਪਰਿਵਾਰ ਵਸਦੇ ਮਨਾਉਂਦੇ ਨੇ ਔਰ ਪੂਰੀ ਭਾਵਨਾ ਨਾਲ ਉਹ ਵਕਤ ਤੇ। ਸਾਧ ਸੰਗਤ, ਜਦੋਂ ਪਹਿਲਾ ਪਹਿਰ ਆਰੰਭ ਹੋਇਆ, ਪੁੰਨਿਆਂ ਦੀ ਰਾਤ, ਪੂਰਾ ਚਾਨਣ ਨਾਲ ਭਰਿਆ ਹੋਇਆ ਵਿਹੜਾ ਸੀ। ਪਰਿਵਾਰ ਇੰਤਜ਼ਾਰ ਕਰ ਰਿਹਾ ਸੀ ਕੋਈ ਖੁਸ਼ੀ ਦੀ ਖਬਰ ਮਿਲੇ। ਤੇ ਸਾਧ ਸੰਗਤ, ਦੌਲਤਾਂ ਦਾਈ ਤੇ ਘਰ ਦੀ ਨੌਕਰਾਣੀ ਤੁਲਸਾ ਮਾਂ ਤ੍ਰਿਪਤਾ ਦੀ ਸੇਵਾ ਵਿੱਚ ਸਨ। ਇਤਿਹਾਸ ਕਹਿੰਦਾ ਹੈ, ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਦੌਲਤਾਂ ਹੈਰਾਨ ਤੇ ਹੱਕੀ ਬੱਕੀ ਰਹਿ ਗਈ। ਜਦੋਂ ਹੱਥਾਂ ਵਿੱਚ ਪਾਤਸ਼ਾਹ ਦੇ ਪਹਿਲੇ ਦੀਦਾਰ ਕੀਤੇ, ਉਸ ਕਮਰੇ ਵਿੱਚ ਅੱਠ ਮੁਖੀਆ ਦੇਸੀ ਘਿਓ ਦਾ ਜਗਦਾ ਹੋਇਆ ਦੀਵਾ, ਉਹਦੀ ਰੋਸ਼ਨੀ ਮੱਧਮ ਪੈ ਗਈ, ਇੰਨਾ ਪ੍ਰਕਾਸ਼ ਫੈਲ ਗਿਆ। ਇਹਨੇ ਦੀਦਾਰ ਪਾਏ ਤੇ ਵੇਖ ਕੇ ਹੈਰਾਨ ਰਹਿ ਗਈ, ਅੱਖਾਂ ਭਰ ਆਈਆਂ, ਇੱਕਦਮ ਡਰ ਗਈ। ਅੱਜ ਤੱਕ ਜਿੰਨੇ ਬੱਚਿਆਂ ਨੇ ਜਨਮ ਲਿਆ ਰੋਂਦੇ ਨੇ, ਇਹ ਰੋਇਆ ਕਿਉਂ ਨਹੀਂ? ਹੱਥ ਪੈਰ ਸਾਫ਼ ਕਰਕੇ ਨੰਨੇ ਜਿਹੇ ਪੈਰ ਪਕੜ ਕੇ ਇਹਨੇ ਇੱਕ ਵਾਰ ਉੱਪਰ ਥੱਲਾ ਕਰਕੇ ਪੁਠਾਂ ਕਰਕੇ ਕੋਲ ਖੜਾ ਕੀਤਾ। ਇਹ ਦਾਈ ਸੀ, ਇਹਦੇ ਜ਼ਿੰਦਗੀ ਦੇ 27 ਸਾਲ ਗੁਜ਼ਰ ਚੁੱਕੇ ਸਨ ਇਸ ਕੰਮ ਵਿੱਚ। ਸਾਧ ਸੰਗਤ, ਜਦੋਂ ਇਹਨੇ ਫਿਰ ਵੇਖਿਆ ਰੋਏ ਨਹੀਂ, ਪਰ ਜਦੋਂ ਦੀਦਾਰ ਇਸ ਤਰ੍ਹਾਂ ਪਾਏ, ਭਾਈ ਸੰਤੋਖ ਸਿੰਘ ਲਿਖਦੇ, ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਰਹੇ ਸਨ। ਬਸ ਪਹਿਲੀ ਝਲਕ ਪਾਤਸ਼ਾਹ ਦੀਆਂ ਨਜ਼ਰਾਂ ਖੁੱਲੀਆਂ।
ਹਜ਼ੂਰ ਦੀ ਉਹ ਨੂਰਾਨੀ ਨਜ਼ਰ ਪਹਿਲੀ ਇਸ ਦੌਲਤਾਂ ਦਾਈ ਤੇ ਪਈ। ਅੰਦਰ ਭੁੱਖੇ ਮਨ ਨੂੰ ਸਦਾ ਲਈ ਸਬਰ ਆ ਗਿਆ। ਇਹਨੇ ਪਾਤਸ਼ਾਹ ਦਾ ਸਰੀਰ ਮਾਂ ਤ੍ਰਿਪਤਾ ਨੂੰ ਸੌਂਪਿਆ। ਸਾਧ ਸੰਗਤ, ਕਿੰਨੀ ਭਾਗਾਂ ਵਾਲੀ ਹੋਏਗੀ। ਉਹ ਪੈਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਹਿਲੀ ਵਾਰ ਜੇ ਕਿਸੇ ਨੇ ਛੂਹੇ ਤੇ ਦੌਲਤਾਂ ਦਾਈ ਤੇ। ਜੇ ਗੁਰੂ ਨਾਨਕ ਦੀ ਪਹਿਲੀ ਨਜ਼ਰ ਕਿਸੇ ਤੇ ਪਈ, ਦੌਲਤਾਂ ਦਾਈ ਤੇ। ਅੱਜ ਇਹ ਕਮਰੇ ਤੋਂ ਬਾਹਰ ਆਈ, ਪੂਰਾ ਪਰਿਵਾਰ ਉਡੀਕ ਰਿਹਾ ਸੀ ਤੇ ਪਰਿਵਾਰ ਵਾਲੇ ਉੱਠ ਕੇ ਖਲੋ ਗਏ। ਇਹਨੇ ਹੱਥ ਜੋੜ ਕੇ ਕਿਹਾ, ਮਹਿਤਾ ਕਾਲੂ, ਵਧਾਈ ਹੋਵੇ, ਤੇਰੇ ਘਰ ਅੱਲਾਹ ਤਾਲਾ ਨੇ ਪੁੱਤਰ ਬਖਸ਼ਿਆ। ਪਰਿਵਾਰ ਵਿੱਚ ਖੁਸ਼ੀ ਹੋਈ। ਇੱਕਦਮ ਮਹਿਤਾ ਕਾਲੂ ਜੀ ਨੇ ਮੋਹਰਾਂ ਦੀ ਥਾਲੀ ਲਿਆਂਦੀ। ਆਪਣੇ ਪਿਤਾ ਬਾਬਾ ਸ਼ਿਵ ਰਾਮ ਜੀ ਨੂੰ ਕਹਿੰਦੇ ਨੇ, ਵਧਾਈ ਪਾਓ, ਦੌਲਤਾਂ ਨੂੰ ਦਿਓ। ਜਦੋਂ ਇਸ ਤਰ੍ਹਾਂ ਪੈਸਿਆਂ ਦਾ ਬੁੱਕ ਭਰ ਕੇ ਕਿਹਾ, ਲੈ ਦੌਲਤਾਂ ਝੋਲੀ ਕਰ, ਤੈਨੂੰ ਵਧਾਈ ਦਈਏ। ਦੌਲਤਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਇਹਨੇ ਝੋਲੀ ਨਾ ਅੱਡੀ ਤੇ ਬਸ ਉਹ ਪਰਿਵਾਰ ਵਾਲੇ ਕਹਿੰਦੇ, ਕੀ ਹੋਇਆ ਦੌਲਤਾਂ? ਕੱਲ੍ਹ ਤੱਕ ਤੇ ਪੈਸੇ ਦਾਣੇ ਕੱਪੜੇ ਮੰਗਦੀ ਸੈਂ, ਜੇ ਪੈਸੇ ਥੋੜ੍ਹੇ ਨੇ ਹੋਰ ਦੇ ਦਿੰਨੇ ਆਂ, ਪਰ ਸਾਡੇ ਘਰੋਂ ਖੁਸ਼ ਹੋ ਕੇ ਜਾਈਂ। ਦੌਲਤਾਂ ਨੇ ਕਿਹਾ, ਨਹੀਂ ਪਟਵਾਰੀ ਕਲਿਆਣ ਦਾਸ, ਮੈਨੂੰ ਪੈਸੇ ਨਹੀਂ ਚਾਹੀਦੇ। ਥਾਲ ਅੱਗੇ ਕਰਕੇ ਬੁੱਕ ਭਰ ਕੇ ਬਾਬਾ ਸ਼ਿਵ ਰਾਮ ਨੇ ਕਿਹਾ, ਝੋਲੀ ਕਰ। ਹੱਥ ਨਾਲ ਥਾਲ ਪਰਾਂ ਕਰਕੇ ਕਿਹਾ, ਰਹਿਣ ਦੇ ਵੇ ਕਲਿਆਣ ਦਾਸ, ਮੈਂ ਰੱਜੀ ਵੇ ਸਦਾ ਰੱਜੀ। ਜਦੋਂ ਤੇਰੇ ਘਰ ਆਈ ਸਾਂ, ਵਾਕਿਆ ਪੈਸੇ ਦਾਣਿਆਂ ਦੀ ਭੁੱਖ ਸੀ, ਪਤਾ ਨਹੀਂ ਕਿਉਂ ਤੇਰੇ ਪੁੱਤ ਦੇ ਦੀਦਾਰ ਕੀਤੇ ਨੇ, ਇੰਜ ਲੱਗਦਾ ਜਿਵੇਂ ਭੁੱਖਾ ਮਨ ਸਦੀਆਂ ਦਾ ਅੱਜ ਰੱਜ ਗਿਆ। ਸਾਧ ਸੰਗਤ, ਦੌਲਤਾਂ ਦਾਈ ਨੇ ਕਿਹਾ, ਬਹੁ ਸਿਸ ਜਨਮੇ ਮਮ ਘਰ ਮਾਹੀ। ਸਿਸ ਮੀਨਿੰਗ ਸ਼ਿਸ਼ੂ, ਬੱਚੇ। ਕਹਿੰਦੀ, ਮੇਰੇ ਹੱਥਾਂ 'ਚ ਬੜੇ ਬੱਚਿਆਂ ਨੇ ਜਨਮ ਲਿਆ, ਮੈਨੂੰ 27 ਸਾਲ ਹੋ ਗਏ ਕੰਮ ਕਰਦੇ, ਮੇਰੇ ਹੱਥਾਂ 'ਚ ਬੜੇ ਬੱਚੇ ਜਨਮੇ ਨੇ, ਪਰ ਐਦਾਂ ਦਾ ਅਚਰਜ ਕੌਤਕ ਕਦੇ ਨਹੀਂ ਵੇਖਿਆ। ਬਹੁ ਸਿਸ ਜਨਮੇ ਮਮ ਘਰ ਮਾਹੀ, ਜਿਹ ਅਚਰਜ ਕਬ ਦੇਖਿਓ ਨਾਹੀ। ਮੈਂ ਇਹ ਅਚਰਜਤਾ ਵਾਲੀ ਗੱਲ ਕਦੇ ਨਹੀਂ ਵੇਖੀ। ਸਾਧ ਸੰਗਤ, ਇਹ ਬਿਨਾਂ ਵਧਾਈ ਲਿਆਂ ਚਲੀ ਗਈ। ਇਤਿਹਾਸ ਕਹਿੰਦਾ ਹੈ, 3-4 ਦਿਨ ਫਿਰ ਸੇਵਾ ਵਿੱਚ ਆਉਂਦੀ ਰਹੀ। ਉਸ ਤੋਂ ਬਾਅਦ ਪਰਤ ਕੇ ਦੌਲਤਾਂ ਦਾਈ ਨੇ ਦਾਈ ਪੁਣੇ ਦਾ ਕੰਮ ਛੱਡ ਦਿੱਤਾ। ਇਹਨੇ ਕਿਸੇ ਦੇ ਘਰ ਵਿੱਚ ਦਾਈ ਦਾ ਕੰਮ ਨਾ ਕੀਤਾ। ਬਸ 3-4 ਮਹੀਨਿਆਂ ਤੋਂ ਬਾਅਦ ਫਿਰ ਰੌਲਾ ਪੈ ਗਿਆ, ਓਏ ਜਿਹਦੇ ਘਰ ਔਲਾਦ ਨਾ ਹੋਵੇ, ਉਹ ਦੌਲਤਾਂ ਦੇ ਘਰ ਮੱਥਾ ਟੇਕੇ, ਉਹਦੇ ਔਲਾਦ ਹੋ ਜਾਂਦੀ ਹੈ। ਉਹ ਦੌਲਤਾਂ ਨੂੰ ਨਮਸਕਾਰ ਕਰੇ, ਉਹਦੇ ਔਲਾਦ ਹੁੰਦੀ ਹੈ। ਤਲਵੰਡੀ ਵਿੱਚ ਦੌਲਤਾਂ ਪੂਜਣ ਯੋਗ ਹੋ ਗਈ। ਸੰਸਾਰ ਦੇ ਲੋਕ ਦੌਲਤਾਂ ਦੇ ਘਰੋਂ ਮੰਗਦੇ ਰਹੇ, ਪਰ ਦੌਲਤਾਂ ਨੂੰ ਕਿਸੇ ਦੇ ਘਰੋਂ ਨਹੀਂ ਮੰਗਣਾ ਪਿਆ। ਸਾਧ ਸੰਗਤ, ਉਸ ਪਾਤਸ਼ਾਹ ਦਾ ਤੁਸੀਂ ਪੁਰਬ ਮਨਾ ਰਹੇ ਹੋ। ਆਪਾਂ ਅਰਦਾਸ ਕਰਨੀ, ਹੇ ਸਤਿਗੁਰੂ, ਇਸ ਜਨਮ ਵਿੱਚ ਜੇ ਤੁਹਾਡੀ ਸਿੱਖੀ ਦੇ ਵਿਹੜੇ ਵਿੱਚ ਜਨਮ ਹੋਇਆ, ਇੱਕ ਕਿਰਪਾ ਕਰੋ, ਅਸੀਂ ਤੁਹਾਡਾ ਉਪਦੇਸ਼